ਮਨਜੀਤ ਸਿੰਘ ਘੁਮਾਣਾ ਨੂੰ, ਜਿਹੜੇ ਨੈਸ਼ਨਲ ਪ੍ਰਧਾਨ ਨੇ ਬੀਕੇਐਮ ਯੂਪੀ ਤੋਂ ਹਨਾ, ਤੇ ਆਪਾਂ ਗੱਲ ਕਰਦੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ ਜੀ?
ਹਾਂਜੀ ਹਾਂਜੀ, ਵਧੀਆ ਬਾਈ ਜੀ, ਵਧੀਆ ਛੋਟੇ।
ਠੀਕ ਹੈ ਜੀ। ਤੇ ਤੁਸੀਂ ਆਪਣੀ ਜਿਹੜੀ ਇਕਾਈ ਬਣਾਈ ਹੈ, ਪਟਿਆਲੇ ਤੋਂ ਬਣਾਈ ਹੋਈ ਹੈ ਜੀ?
ਇਕਾਈ ਨਹੀਂ ਬਣੀ ਹੋਈ ਜਥੇਬੰਦੀ ਹੈ, ਇਕਾਈ ਅਲੱਗ ਚੀਜ਼ ਹੋ ਜਾਂਦੀ ਹੈ।
ਇਕਾਈ ਛੋਟੀ ਹੈ ਜਿਵੇਂ ਸਾਡੇ ਪਿੰਡਾਂ ਚ ਆ ਗਈ।
ਜਥੇਬੰਦੀ ਅਲੱਗ ਚੀਜ਼ ਆ ਜਾਂਦੀ ਹੈ।
ਠੀਕ ਹੈ ਜੀ।
ਤੇ ਜੇ ਨੈਸ਼ਨਲ ਤੁਸੀਂ ਲਾ ਤਿਆ, ਇਹ ਮੰਨ ਕੇ ਆਲ ਇੰਡੀਆ ਦੀ ਯੂਨੀਅਨ।
ਹਾਂਜੀ। ਠੀਕ ਹੈ ਜੀ।
ਇਕਾਈ ਨਹੀਂ, ਇਕਾਈ ਦਾ ਇੱਕ ਪਿੰਡਾਂ।
ਇਕਾਈ ਪਿੰਡਾਂ ਦੇ ਵਿੱਚ ਆ ਜਾਂਦੇ ਨੇ ਜਿਵੇਂ ਸਾਡੇ ਪਿੰਡੋਂ। ਠੀਕ ਹੈ ਜੀ। ਤੇ ਬਾਈ ਕੀ ਸਵਾਲ ਪੁੱਛ ਰਹੇ ਸੀ?
ਮੇਰਾ ਸਵਾਲ ਇਹ ਹੈ ਜੀ, ਜਿਹੜੀ ਇਕੱਤੀ ਬੱਤੀਆਂ ਤੁਹਾਡੀਆਂ ਇਹ ਚੱਲਦੀਆਂ ਨੇ, ਬੱਤੀ ਸੁਣਿਆ ਮੈਂ ਅੱਜ ਤੱਕ, ਚਾਲੀ ਹੋ ਗਈਆਂ।
ਬੱਤੀ ਨਹੀਂ ਹੋ ਗਈ, ਉਹ ਤਾਂ ਚਾਲੀ ਪੰਤਾਲੀ। ਜਿੱਦਾਂ ਦਾ ਮੰਨ ਲਓ
ਇਹ ਇਕੱਠੀਆਂ ਕਿਉਂ ਨਹੀਂ ਹੋ ਪਾ ਰਹੀਆਂ ਜੀ ਜਥੇਬੰਦੀਆਂ? ਕਾਰਨ ਕੀ ਇਹਦੇ ਪਿੱਛੇ?
ਗੱਲ ਇਹ ਹੈ ਜਿਹੜੇ ਜਿਹੜਾ ਅੱਜ ਮੇਨ ਕੀ ਹੋਇਆ, ਦੋ ਫੋਰਮ ਬਣੇ ਹੋਏ ਨੇ ਜਿਹੜੇ ਇਹ ਮੋਰਚੇ ਦੇ ਮੇਨ।
ਇੱਕ ਝੰਡਾ, ਕਿਸਾਨੀ ਝੰਡਾ ਇੱਕ ਹੈ। ਹਾਂਜੀ।
ਇੱਕ ਹੈਗਾ ਕਿਸਾਨ ਮਜ਼ਦੂਰ ਮੋਰਚਾ।
ਬਿਲਕੁਲ।
ਉਹਦੇ 'ਚ ਸਰਵਣ ਸਿੰਘ ਪੰਧੇਰ ਹੈ, ਉਹਦੇ ਨਾਲ ਅਠਾਰਾਂ ਜਥੇਬੰਦੀਆਂ ਸਾਡੀਆਂ ਹੋਰ ਨੇ।
ਠੀਕ ਹੈ ਜੀ।
ਇੱਕ ਪਾਸੇ ਗੈਰ ਰਾ- ਰਾਜਨੀਤਿਕ ਆ ਜਾਂਦਾ ਹੈ, ਜਗਜੀਤ ਸਿੰਘ ਡੱਲੇਵਾਲ ਵਾਲਾ ਫੋਰਮ।
ਹਾਂਜੀ।
ਸਤਾਰਾਂ ਅਠਾਰਾਂ ਜਥੇਬੰਦੀਆਂ ਉਹ ਨੇ।
ਉਹਦੇ ਨਾਲ।
ਬਿਲਕੁਲ।
ਜਿਨ੍ਹਾਂ ਨੇ ਜਿਨ੍ਹਾਂ ਨੇ ਉਹ ਸਿ- ਉਹੀ ਆ ਗਿਆ ਜਗਜੀਤ ਸਿੰਘ ਡੱਲੇਵਾਲਾ।
ਡੱਲੇ ਵਾਲੇ ਸਿੱਧੂਪੁਰੇ ਹੈ ਨਾ?
ਉਹੀ ਆ ਗਈ।
ਅੱਛਾ ਜੀ।
ਜਿਹੜੇ ਸਤਾਰਾਂ ਅਠਾਰਾਂ ਜਥੇਬੰਦੀਆਂ ਉਹਨਾਂ ਦੇ ਨੇ। ਹੁਣ ਜਿਹੜਾ ਇਹ ਅੰਦੋਲਨ ਸ਼ੁਰੂ ਕਰਿਆ ਆਲ ਇੰਡੀਆ ਲੈਵਲ ਤੇ, ਸਾਡੇ ਕੋਲ ਰਾਜਸਥਾਨ ਤੋਂ ਹੋਰ ਤਕਰੀਬਨ ਸੱਤਰ ਕੁ ਜਥੇਬੰਦੀਆਂ ਹੈਗੀਆਂ। ਜਿਹੜਾ ਇਹ ਅੰਦੋਲਨ ਸ਼ੁਰੂ ਕਰਨ ਦੇ ਵਿੱਚ ਸਾਡਾ ਯੋਗਦਾਨ ਹੈ ਤੇ ਸਾਡੇ ਨਾਲ ਮਿਲ ਕੇ ਚੱਲਿਆ।
ਠੀਕ।
ਹੁਣ ਅੱਗੇ ਗੱਲ ਕਰੋ।
ਹੁਣ ਜੀ ਆਪਣਾ ਕੀ ਪਲਾਨ ਹੈ ਜਿਵੇਂ ਪਹਿਲਾਂ
ਜਿਹੜੀ ਇੱਕ ਮਿੰਟ ਪਹਿਲਾਂ ਇਹਨਾਂ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੀ ਜਿਹੜੇ ਦੂਜੇ, ਉਹ ਖੁਦ ਕਈਆਂ ਦੇ ਤੁਸੀਂ ਬਿਆਨ ਵੀ ਦੇਖੇ ਹੋਣੇ ਵੀ ਸਾਨੂੰ ਬੁਲਾਇਆ ਨਹੀਂ ਜੀ,
ਹਾਂਜੀ।
ਹਾਂਜੀ।
ਸਾਨੂੰ ਸੁਨੇਹਾ ਨਹੀਂ ਦਿਆ ਜੀ, ਸਾਨੂੰ ਐਦਾਂ ਨਹੀਂ ਕਿਹਾ। ਸੁਨੇਹਾ ਛੋਟੇ ਪਰ ਦਿਆ ਜਾਂਦਾ, ਤੇਰੇ ਕੋਈ ਵਿਆਹ ਹੈ ਜਾਂ ਮੇਰੇ ਕੋਈ ਮੈਰਿਜ ਹੈ ਜਾਂ ਮੇਰੇ ਕੋਈ ਅਲੱਗ ਫੰਕਸ਼ਨ ਹੈ, ਪਾਰਟੀ ਹੈ, ਉੱਥੇ ਆਪਾਂ ਇੱਕ ਦੂਜੇ ਨੂੰ ਸੁਨੇਹਾ ਦਿੰਦੇ।
ਬਿਲਕੁਲ। ਬਿਲਕੁਲ ਹਾਂਜੀ। ਸੁਨੇਹਾ ਦਿੰਦੇ।
ਸਹੀ ਗੱਲ ਹੈ ਜੀ।
ਇਹ ਜੇ
ਜਿਹੜੀ ਜਿਹੜੀ ਗੱਲ ਹੋ ਗਈ ਵੀ ਆਲ ਇੰਡੀਆ ਦੀ ਲੜਾਈ ਹੋ ਗਈ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਵਪਾਰੀ ਵਰਗ ਦੀ, ਛੋਟੇ ਦੁਕਾਨਦਾਰ ਦੀ, ਉਹਨਾਂ ਦੀ, ਉਹ ਚ ਜਿਹੜੇ ਜਾਗਦੀ ਜ਼ਮੀਰ ਵਾਲੇ ਨੇ ਉਹ ਆਪਣੇ ਆਪ ਆ ਜਾਂਦੇ ਆ।
ਆਪਣੇ ਆਪ ਆਉਂਦੇ ਨੇ, ਸਹੀ ਗੱਲ ਹੈ ਜੀ।
ਤੁਸੀਂ ਜੇ ਆਏ ਹੋ, ਆਪਣੇ ਆਪ ਆਏ ਹੋ, ਬਾਈ ਜੀ ਖੜੇ ਆ।
ਸੁਨੇਹਾ
ਜਿਨ੍ਹਾਂ ਦੇ ਅੰਦਰੋਂ ਮਨ ਨੂੰ ਹੁੰਦੀ ਹੈ ਨਾ ਠੇਸ ਵੀ ਯਾਰ ਸਾਡੇ ਨਾਲ ਗਲਤ ਹੋਇਆ, ਉਹ ਆਪਣੇ ਆਪ ਆ ਜਾਂਦੇ।
ਸਹੀ ਹੈ, ਸਹੀ। ਜਿਵੇਂ ਹੁਣ ਜੀ ਸਾਡੇ ਜਿਹੜਾ ਏਰੀਆ ਦੇ ਵਿੱਚੋਂ, ਸਾਡੇ ਏਰੀਆ ਦੇ ਵਿੱਚੋਂ ਕੋਈ ਵੀ ਜਥੇਬੰਦੀ ਨਹੀਂ ਆਈ।
ਨਹੀਂ ਆਈ, ਮੈਂ ਇਹੀ ਗੱਲ ਸਵਾਲ ਕਰਨਾ। ਖੰਨੇ ਦਾ ਜੀ।
ਠੀਕ ਹੈ ਜੀ।
ਕੋਈ ਨਹੀਂ ਆਇਆ।
ਖੰਨੇ ਦਾ ਅਸੀਂ ਸਾਡਾ ਖੰਨੇ ਦੇ ਕੋਲੇ ਪਿੰਡ ਪੈ ਜਾਂਦਾ।
ਗੱਲ ਇਹ ਹੈ ਵੀਰੇ, ਜਥੇਬੰਦੀ ਮੈਂ ਉਹ- ਉਹੀ ਗੱਲ ਕਰਦਾ, ਜਥੇਬੰਦੀ ਨਹੀਂ ਆਈ।
ਵੀ ਪਰ ਅਸੀਂ ਆਪਣੀ ਜਾਗਦੀ ਜ਼ਮੀਨ ਵਾਲੇ ਫਿਰ ਵੀ ਇੱਥੇ ਪਹੁੰਚੇ ਹਾਂ। ਜਥੇਬੰਦੀ ਨਹੀਂ ਉਹ ਕਰਦੀ ਹੈਗੀ।
ਦੇਖੋ, ਜਥੇਬੰਦੀ ਦੇ ਜਥੇਬੰਦੀ ਕੌਣ ਬਣਾਉਣ ਵਾਲਾ ਹੈ? ਤੁਸੀਂ ਆਮ ਲੋਕ।
ਆਮ ਲੋਕ।
ਆਪਾਂ ਇਕੱਠੇ ਹੋ ਗਏ, ਸੌ ਬੰਦਾ, ਦੋ ਸੌ, ਪੰਜ ਸੌ, ਆਪਾਂ ਜਥੇਬੰਦੀ ਦਾ ਨਾਂ ਦੇ ਦਿੱਤਾ।
ਹਾਂਜੀ।
ਇੱਕ ਆਗੂ ਚੁਣ ਲੈਂਦੇ ਆ, ਜਿੱਦਾਂ ਹੁਣ ਮੰਨੂ ਚੁਣਿਆ ਹੈਗਾ ਨਾ, ਦਿਲਬਾਗ ਸਿੰਘ ਗਿੱਲ ਨੇ ਮੇਰੇ ਪੰਜਾਬ ਪ੍ਰਧਾਨ ਬਣਾਏ ਹੋਏ ਨੇ।
ਹਾਂਜੀ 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 ਠੀਕ ਹੈ ਜੀ।
ਆ ਪਿੱਛੇ ਪੋਸਟਰ ਦੇਖ ਲਓ, ਉਹ ਲੁਧਿਆਣੇ ਤੋਂ ਨੇ।
ਹਾਂਜੀ, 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 ਹਾਂਜੀ।
ਮੇਨ ਕੀ ਹੁੰਦਾ, ਅੱਜ ਤੁਸੀਂ ਸਾਡੇ ਤੋਂ ਕੋਈ ਉਮੀਦ ਲੈ ਕੇ ਚੁਣਿਆ ਯਾਰ ਵੀ ਬੰਦਾ ਅੱਗੇ ਵੱਧ ਸਕਦਾ ਹੈ।
ਹਾਂਜੀ ਹਾਂਜੀ।
ਸਾਡੀ ਗੱਲਬਾਤ ਕਿਤੇ ਕਰੂਗਾ, ਚਾਹੇ ਕਿਤੇ ਦਫ਼ਤਰ ਕੰਮ ਹੈ, ਕਿਤੇ ਥਾਣੇ ਹੈ ਜਾਂ ਕੋਈ ਅੰਦੋਲਨ ਖੜਾ ਹੁੰਦਾ, ਉੱਥੇ ਜਾ ਕੇ ਗੱਲ ਕਰਨਗੇ।
ਹਾਂਜੀ। ਹਾਂਜੀ ਬਿਲਕੁਲ।
ਸਾਡੇ ਤੋਂ ਪਹਿਲਾਂ ਜਿਹੜੀ ਗੱਲ ਕਰਦੇ ਆਪਾਂ ਦੋ ਹਜ਼ਾਰ ਵੀਹ ਤੇ ਇੱਕੀ ਅੰਦੋਲਨ ਦੀ, ਉਦੋਂ ਸ਼ੁਰੂ ਹੋਇਆ, ਉਹ ਚ ਬਹੁਤ ਜਥੇਬੰਦੀਆਂ ਦੇ ਆਗੂ ਸੀਗੇ, ਨਾ ਮੈਂ ਕਿਸੇ ਦਾ ਨਹੀਂ ਲਵਾਂਗਾ ਨਾਂ ਲੈ ਕੇ।
ਹਾਂਜੀ ਹਾਂਜੀ। ਹਾਂਜੀ ਤੇ ਤੇ ਉਦੋਂ ਉਸ ਜਥੇਬੰਦੀਆਂ ਸੀ।
ਮੈਂ ਉਹੀ ਦੱਸ। ਸਾਰੇ ਹੀ ਜਾਣਦੇ ਨੇ।
ਹਾਂਜੀ ਹਾਂਜੀ।
ਜਿਹੜੇ ਕਹਿੰਦੇ ਸੀਗੇ ਆਪਣੇ ਆਪ ਨੂੰ ਵੱਡੇ ਲੀਡਰ ਵੀ ਕਹਾਉਂਦੇ ਸੀਗੇ।
ਹਾਂਜੀ।
ਕਾਫੀ ਕੁਛ ਅੱਜ ਵੀ ਕਹਿੰਦੇ ਲੋਕ ਵੀ ਵੱਡੇ ਲੀਡਰ ਨੇ, ਸਾਨੂੰ ਕਰਨਾ ਪੱਤਰਕਾਰ ਵੀ ਸਵਾਲ ਕਰਦੇ।
ਸਹੀ ਹੈ, ਸਹੀ। ਹਾਂਜੀ ਹਾਂਜੀ।
ਪਰ ਜਿਹੜੀ ਗੱਲ ਮੈਂ ਕਿਹਾ ਕਿ ਲੀਡਰ ਕੌਣ ਬਣਾਉਣ ਵਾਲਾ ਹੁੰਦਾ, ਜਿਹੜਾ ਬੰਦਾ ਲੋਕਾਂ ਦੇ ਗੱਲਾਂ 'ਚ ਲੋਕਾਂ ਨੇ ਬੰਦੇ ਨੂੰ ਲੀਡਰ ਬਣਾਉਣਾ ਹੈ ਜਾਂ ਸੇਵਾ ਕਰਾਣੀ ਹੈ, ਬੰਦਾ ਆਪਣੇ ਆਪ ਲੀਡਰ ਨਹੀਂ ਹੁੰਦਾ।
ਹਾਂਜੀ।
ਉਹਨਾਂ ਨੂੰ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਪੱਤਰਕਾਰ ਵੀਰਾਂ ਨੇ, ਹੋਰਾਂ ਨੇ ਇੰਨੀ ਕੁ ਫੇਮ ਦੇ ਦਿੱਤੀ, ਇੰਨੇ ਜੱਗੇ ਉਹ ਆਪਣੇ ਆਪ ਨੂੰ ਰੱਬ ਸਮਝ ਬੈਠੇ।
ਹਾਂਜੀ। ਸਹੀ ਹੈ, ਸਹੀ ਗੱਲ।
ਸਹੀ ਗੱਲ ਹੈ ਜੀ, ਸਹੀ।
ਉਦੋਂ ਮੋਰਚਾ ਚੱਲਿਆ ਸਵਾ ਸਾਲ।
ਹਾਂਜੀ।
ਜਦੋਂ ਮੋਰਚਾ ਤੋੜਿਆ ਗਿਆ ਉਦੋਂ ਉਹ ਟਾਈਮ ਵੀ ਮੈਂ ਉਰੇ ਪੱਚੀ ਸਤੰਬਰ ਨੂੰ ਸਭ ਤੋਂ ਪਹਿਲਾਂ ਇੱਥੇ ਦੀਪ ਸਿੱਧੂ ਨੇ ਇਕੱਠ ਰੱਖਿਆ ਸੀਗਾ ਟਰੈਲੀ 'ਚ, ਇੱਥੇ ਮੋਰਚਾ ਸਟਾਰਟ ਕਰਿਆ ਸੀਗਾ।
ਹਾਂਜੀ।
ਅੱਜ ਵੀ ਕੱਢ ਕੇ ਦੇਖ ਲਓ ਵੀਡੀਓ।
ਹਾਂਜੀ।
ਉਹ 'ਚ ਮੈਂ ਟਰੈਲੀ ਦੇ ਵਿੱਚ ਖੜਿਆ ਹੋਇਆ, ਸਾਰੇ ਨੌਜਵਾਨ ਮੁੰਡੇ ਸੀਗੇ।
ਠੀਕ ਹੈ।
ਉਹ ਟਾਈਮ ਮੈਂ ਕਿਸੇ ਜਥੇਬੰਦੀ ਨਾਲ ਨਹੀਂ ਸੀਗਾ।
ਠੀਕ ਹੈ ਜੀ, ਠੀਕ ਹੈ।
ਮੋਰਚਾ ਸ਼ੁਰੂ ਕਰਿਆ, ਚੱਲੇ। ਬਾਅਦ 'ਚ ਜਦੋਂ ਉਰੇ ਬਾਰਡਰ ਆਹੀ ਸੀਗੇ ਤੋੜ ਤੇ, ਬਾਰਡਰ ਤੋੜ ਕੇ ਅੱਗੇ ਲੰਘ ਗਏ।
ਹਾਂ, ਇਹ ਤੋੜਤੇ ਜੀ।
ਤੋੜੇ ਕਿਹਨੇ? ਨੌਜਵਾਨ ਮੁੰਡੇ।
ਨੌਜਵਾਨ ਮੁੰਡੇ ਨੇ।
ਬਿਲਕੁਲ ਜੀ।
ਲੀਡਰ ਸਾਰੇ ਉਰੇ ਤਿੰਨ ਕਿਲੋਮੀਟਰ ਪਿੱਛੇ ਸੀਗੇ।
ਤਿੰਨ ਕਿਲੋਮੀਟਰ ਪਿੱਛੇ ਸੀਗੇ। ਹਾਂਜੀ, ਲੀਡਰ ਤਾਂ ਕਹਿੰਦੇ ਬਹਿ ਜਾਓ।
ਮੈਂ ਉਹੀ ਕਰਾਂ, ਲੀਡਰ ਪਿੱਛੇ ਸੀਗੇ।
ਹਾਂਜੀ।
ਬਿਲਕੁਲ ਜੀ।
ਮੋਰਚਾ ਟੁੱਟ ਜਾਂਦਾ, ਉੱਥੇ ਜਾ ਕੇ ਸਟੇਜ ਸਾਹਮਣੇ ਸਟੇਜ ਤੇ ਸਾਡੇ ਬੰਦਿਆਂ ਨੂੰ ਬੋਲਣ ਵੀ ਨਹੀਂ ਦਿਆ ਗਿਆ।
ਹਾਂਜੀ।
ਨਹੀਂ ਦਿੱਤਾ।
ਮੈਂ ਖੁਦ ਸਿੰਘੂ ਸਟੇਜ ਤੇ ਇੱਕ ਵਾਰ ਬੋਲਿਆ, ਕੋਈ ਗੱਲ ਨਹੀਂ, ਜਿਹੜੀ ਗੱਲ ਛੋਟੇ ਵੀਰ ਮੈਂ ਉਹ ਰਾਜਨੀਤੀ ਵਾਲੀ ਕਰਦਾ, ਹੁਣ ਤੂੰ ਗੱਲ ਕਰੀਏ ਰਾਜ, ਉੱਥੇ ਮੈਂ ਬੋਲਿਆ ਮਹਾ ਜੀ ਆਪਣਾ ਅੰਦੋਲਨ ਚੱਲ ਪਿਆ, ਅੱਜ ਸਾਰੇ ਨੌਜਵਾਨ ਇੱਕ ਹੋਏ ਹੋਏ ਨੇ, ਵੀ ਆਪਾਂ ਨੂੰ ਇਲੈਕਸ਼ਨ ਦੇ ਵਿੱਚ ਖੜੇ ਹੋ ਜਾਣਾ ਚਾਹੀਦਾ, ਵੀ ਅੱਜ ਲੋਹਾ ਕਰਨਾ ਸੱਟ ਮਾਰ ਦੇਣੀ ਚਾਹੀਦੀ ਹੈ।
ਹੂੰ ਹਾਂਜੀ। ਠੀਕ ਹੈ ਜੀ, ਤੁਹਾਨੂੰ ਲੱਗਦਾ ਸੀਗਾ?
ਲੱਗਦਾ ਸੀਗਾ, ਦੋ ਹਜ਼ਾਰ ਬਾਈ ਵਾਲੀ ਇਲੈਕਸ਼ਨ ਸੀਗੀ।
ਹਾਂਜੀ।
ਪਰ ਉਦੋਂ ਨਾਲ ਦੀ ਨਾਲ ਉਹਨਾਂ ਜਥੇਬੰਦੀਆਂ ਦਾ ਇੱਕ ਬੰਦਾ ਉੱਠਿਆ ਸਟੇਜ ਦੇ ਕੋਲੋਂ, ਬਾਈ ਜੀ ਇਹ ਗੱਲ ਨਹੀਂ ਕਰਨੀ, ਮੈਨੂੰ ਫੜ ਕੇ ਮੈਂ ਠੀਕ ਹੈ, ਆਪਾਂ ਨੇ ਕੀ ਕਹਿਣਾ ਸੀਗਾ ਉੱਤੇ, ਹੈ ਨਾ।
ਹਾਂਜੀ। ਹਾਂਜੀ।
ਹਾਂਜੀ, ਇੱਕ ਮਿੰਟ ਤੁਹਾਨੂੰ ਟੋਕਾਂ, ਇਦਾਂ ਫਿਰ ਚੱਲਦਾ ਰਹੂਗਾ, ਕਾਂਗਰਸ ਕਰੇ, ਅਕਾਲੀ ਕਰੇ, ਆਮ ਆਦਮੀ ਆਉਂਦੀ ਰਹੂ, ਆਪਾਂ ਨੂੰ ਸੜਕਾਂ ਤੇ।
ਮੈਂ ਉਹੀ ਹਾਂਜੀ, ਮੈਂ ਉਹੀ ਦੱਸਦਾ ਵੀਰੇ।
ਮੈਨੂੰ ਜੀ ਇੱਕ ਚੀਜ਼ ਹੋਰ ਲੱਗਦੀ ਆ ਵੀ ਜਦੋਂ ਮੰਨ ਲਓ ਵੀ ਉੱਥੋਂ ਧਰਨਾ ਚੱਕਿਆ ਗਿਆ, ਆਪਾਂ ਵਾਪਸ ਆਏ ਦਿੱਲੀ ਤੋਂ, ਮੈਨੂੰ ਲੱਗਦਾ ਵੀ ਸ਼ਾਇਦ ਜਦੋਂ ਵੋਟਾਂ ਪੰਜਾਬ 'ਚ ਵੋਟਾਂ ਆਉਣ ਕਰਕੇ ਹੀ ਆਏ ਆ ਉੱਥੋਂ ਵਾਪਸ।
ਨਹੀਂ, ਮੈਂ ਉਹੀ ਦੱਸ- ਮੈਂ ਉਹੀ ਮੈਂ ਉਹੀ
ਨਾ ਹੁੰਦੀਆਂ ਫਿਰ ਵੀ ਆਪਾਂ ਤਿੰਨ ਸੌ ਅਠੱਤਰ ਦਿਨ ਬੈਠੇ ਰਹੇ ਹਾਂ, ਤੇਰਾਂ ਮਹੀਨੇ ਬੈਠਣਾ ਕਿਤੇ ਛੋਟੀ ਗੱਲ ਹਾਂਜੀ।
ਮੈਂ ਵੀਰ ਉਹੀ ਗੱਲ ਕਰਦਾ ਵੀ ਜਦੋਂ ਆਪਾਂ ਉੱਥੇ ਬੈਠੇ ਸੀਗੇ, ਮੋਦੀ ਨੇ ਕਾਨੂੰਨ ਵਾਪਸ ਲੈ ਲਏ, ਕਰਜ਼ਾ ਮੁਕਤੀ ਦੀ ਗੱਲ ਮੰਨ ਲਈ ਵੀ ਹਾਂ ਵੀ ਕਰ ਦਾਂਗੇ।
ਹਾਂਜੀ। ਹਾਂਜੀ।
ਸਵਾਮੀਨਾਥਨ ਰਿਪੋਰਟ ਲਾਗੂ ਦੀ ਵੀ ਕਿਸਾਨ ਦੀ ਚਾਰ ਗੁਣਾ ਉਹ ਆਪ ਕਹਿੰਦਾ ਸੀ ਕਿ ਮੈਂ ਇਨਕਮ ਕਰ ਦੂੰਗਾ, ਨਹੀਂ ਹੋਈ।
ਕਰ ਦੂੰਗਾ। ਹਾਂਜੀ।
ਜਦੋਂ ਉੱਥੇ ਅੰਦੋਲਨ ਖਤਮ ਕਰਨ ਤੋਂ ਪਹਿਲਾਂ ਕੁਝ ਜਥੇਬੰਦੀਆਂ ਨੇ ਕਿਹਾ ਵੀ ਆਪਾਂ ਬੈਠੇ ਰਹੋ ਹੋਰ ਵੀਹ ਤੀਹ ਦਿਨ ਮਹੀਨਾ ਬਹਿ ਕੇ, ਵੀ ਹੁਣ ਸਰਕਾਰ ਗੋਡਣੇ ਆਈ ਹੋਈ ਹੈ, ਵੀ ਆਪਾਂ ਨੂੰ ਇਹ ਹੱਲ ਵੀ ਕਾਨੂੰਨ ਬਣਾ ਦੂਗੀ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹੂੰ।
ਪਰ ਸਾਡੇ ਉਹੀ ਗੱਲ ਆ ਜਾਂਦੀ, ਜਿਹੜੇ ਲੀਡਰ ਅਸੀਂ ਕਹਿੰਦੇ ਵੀ ਸਾਡੇ ਕਿਸਾਨ ਸੀਗੇ, ਕਈਆਂ ਨੂੰ ਰਾਜਨੀਤੀ ਲੱਗੀ ਦੇਖਣ, ਯਾਰ ਅਸੀਂ ਸੀਐਮ ਬਣ ਗਏ, ਸਾਨੂੰ ਉਹ ਫਲਾਣੀ ਪਾਰਟੀ ਤੋਂ
ਸਭ ਨੂੰ ਇਹੀ ਸੀਐਮ ਦਾ ਸੁਪਨਾ ਦੇਖ ਕੇ ਬਹੁਤ
ਸੁਪਨੇ ਤੁਹਾਡੇ ਖੰਨੇ ਦੇ ਲੀਡਰ ਸੀਗੇ
ਮੈਂ ਨਾਮ ਨਹੀਂ ਲੈਂਦੇ ਜੀ, ਆਪਾਂ ਨਾਮ ਨਹੀਂ ਲੈਂਦੇ ਉਹਨਾਂ ਨੂੰ ਇਹੀ ਦੀ ਸੀਐਮ ਬਣੂ ਵੀ ਆਜੋ ਚੱਲੀਏ।
ਉਹੀ ਆ।
ਉਹਨਾਂ ਦੇ ਜੋ ਖੰਨੇ ਦੇ ਲੀਡਰ ਨੇ, ਗੱਲ ਕਰੋ ਮੇਰੇ ਤਾਂ ਖਿਲਾਫ ਆ ਜਾਣ ਚਾਹੇ ਉਹ, ਉਹਨਾਂ ਦੀ ਮੈਂ ਕੱਲੀ ਰਗ ਰਗ ਜਾਣਦਾ, ਕਿੱਥੇ ਤੱਕ ਉਹ ਰਿਹਾ ਬੰਦਾ, ਕਿੱਥੇ ਤੱਕ ਉਹ ਪਹੁੰਚਿਆ ਤੇ ਉਹਨੇ ਕੀ ਕੀ ਕਰਕੇ ਖੰਨਾ ਕਿੰਨੇ ਪੈਸੇ ਕੱਢੇ ਨੇ ਉਹਨੇ,
ਆਪਣੇ ਤਾਂ ਏਰੀਆ ਦਾ ਪਿੰਡਾਂ ਦਾ ਵੀਰੇ ਆਪਣੇ ਦਾ।
ਉਹੀ ਆ, ਕਿਉਂਕਿ ਉਦੋਂ ਹੋਇਆ ਹੈ ਨਾ ਸਾਰਾ ਕੁਝ ਹੋ ਰਿਹਾ। ਹੋਏ ਤੋਂ ਬਾਅਦ ਉੱਥੋਂ ਉਹਨਾਂ ਨੇ ਮੋਰਚਾ ਚੱਕਿਆ, ਵਾਪਸ ਆ ਗਏ ਵੀ ਅਸੀਂ ਮੋਰਚਾ ਸਸਪੈਂਡ ਕਰਤਾ, ਕੋਈ ਗੱਲ ਨਹੀਂ।
ਹਾਂਜੀ।
ਆ ਕੇ ਇਲੈਕਸ਼ਨ ਲੜੇ, ਸਸਪੈਂਡ ਕਰਤੇ ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ ਬਾਅਦ।
ਹਾਂਜੀ।
ਜਦ ਆਪਾਂ ਨੂੰ ਦਿਖਿਆ ਵੀ ਨਾ ਕੋਈ ਕਮੇਟੀ ਬਣੀ, ਨਾ ਕੁਛ, ਉਹਨਾਂ ਲੀਡਰਾਂ ਦਾ ਹੱਕ ਨਹੀਂ ਬਣਦਾ ਸੀਗਾ ਵੀ ਅਸੀਂ ਮੋਰਚਾ ਸਸਪੈਂਡ ਕਰਿਆ ਵੀ ਉਹ ਮੰਗਾਂ ਲਾਗੂ ਕਰਾਉਣ ਦੀ ਗੱਲ ਕਰੀਏ।
ਹਾਂਜੀ, ਸਸਪੈਂਡ ਕਰੇ, ਗੱਲ ਕਰੀਏ। ਹਾਂ, ਉਹ ਤਾਂ ਚੁੱਪ ਕਰਕੇ ਬਹਿ ਗਏ ਜੀ ਕਿਰਾ ਉੱਥੋਂ।
ਪੈਸੇ ਲੈ ਕੇ ਬੈਠ ਕੇ ਜਦ ਕਹਿ ਸਕਦੇ ਹਾਂ ਆਪਾਂ ਲਾ ਨਹੀਂ ਰਹੇ ਬਲੇਮ, ਪਰ ਕੁਝ
ਬਸ ਉਹ ਲਾ ਲਓ ਦੋ ਸਾਲ,
ਹੂੰ
ਤਾਂ ਹੋਇਆ।
ਦੋ ਪੌਣੇ ਦੋ ਸਾਲ ਉਹਨਾਂ ਨੇ ਗੱਲ ਨਹੀਂ ਕਰੀ।
ਹੂੰ
ਦੁਬਾਰੇ ਜਿੱਦਾਂ ਹੁਣ ਸਾਡੇ ਵਰਗੇ ਜਥੇਬੰਦੀਆਂ ਨਾ, ਕੁਝ ਜਥੇਬੰਦੀਆਂ ਇਕੱਠੀਆਂ ਹੋਈਆਂ, ਸਲਾਹ ਕਰੀ ਵੀ ਯਾਰ ਅੱਗੇ ਇਲੈਕਸ਼ਨ ਸਿਰ ਤੇ ਆ ਗਈ, ਦੁਬਾਰੇ ਫੇਰ
ਹਾਂਜੀ ਹਾਂਜੀ ਹਾਂਜੀ, ਵੀ ਗਾਂ ਤਾਂ
ਹੂੰ
ਸਿਰ
ਜਮਾ ਹੀ ਨਹੀਂ ਚੱਲਣਾ।
ਹੁਣ ਕਿੰਨੇ ਜਥੇਬੰਦੀ ਕਿੰਨੀਆਂ ਤੁਹਾਡੇ ਨਾਲ?
ਕੇ ਆਣ ਕਰਕੇ ਸਿਰ ਤੇ ਉਹੀ ਸੱਤਰ ਅੱਸੀ ਜਥੇਬੰਦੀਆਂ ਜਿਹੜੇ ਟੋਟਲ ਇੰਡੀਆ ਦੇ, ਇੰਡੀਆ ਦੀਆਂ ਮੰਨ ਸਕਦਾ ਅਸੀਂ, ਲੋਕਲ ਇੰਡੀਆ ਦੀ ਜਥੇਬੰਦੀਆਂ।
ਅੱਛਾ, ਲੋਕਲ ਜਿਹੜੀ ਇੰਡੀਆ ਦੀਆਂ ਨੇ। ਬਿਲਕੁਲ ਬਿਲਕੁਲ।
ਠੀਕ ਹੈ ਜੀ।
ਅੱਛਾ,
ਪੰਜਾਬ ਦੀਆਂ ਜਿਹਦੇ ਪੈਂਤੀ ਛੱਤੀ ਜਥੇਬੰਦੀਆਂ ਅੱਜ ਸਾਡੀਆਂ ਜਿਹੜੀਆਂ ਲਾ ਲਓ
ਹਾਂਜੀ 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 ਹਾਂਜੀ।
ਸਾਰੀਆਂ ਜੀ ਨਾਲ?
ਜਿਹੜੀਆਂ ਉਹ ਐਸ ਕੇ ਐਮ, ਇਹ ਚ ਕੀ ਹੋ ਗਿਆ ਹੁਣ ਐਸ ਕੇ ਐਮ ਅਲੱਗ ਹੈ,
ਅੱਛਾ ਜੀ,
ਹਾਂ, ਸੰਯੁਕਤ ਮੋਰਚਾ, ਉਹ ਉਹ ਐਸ ਕੇ ਐਮ ਆਪਾਂ ਸੰਯੁਕਤ ਕਿਸਾਨ ਮੋਰਚਾ ਕਹਿ ਸਕਦੇ ਹਾਂ ਆਪਾਂ, ਉਹ ਅਲੱਗ ਆ, ਉਹ ਅਲੱਗ ਆ ਜੀ।
ਸੰਯੁਕਤ ਕਿਸਾਨ ਮੋਰਚਾ ਅਲੱਗ ਹੋ ਗਿਆ, ਜਿਹੜਾ ਸਾਡਾ ਕਿਸਾਨ ਮਜ਼ਦੂਰ ਮੋਰਚਾ ਅਲੱਗ ਹੋ ਗਿਆ,
ਹਾਂ, ਉਹ ਅਲੱਗ ਅਲੱਗ ਹੋ ਗਈਆਂ ਦੋ ਪਾਰਟੀਆਂ ਬਣੀਆਂ।
ਅੱਛਾ, ਅਲੱਗ ਹੋ ਗਏ।
ਗੈਰ ਰਾਜਨੀਤਿਕ ਅਲੱਗ ਹੋ ਗਿਆ।
ਅੱਛਾ, ਤਿੰਨ
ਤਿੰਨ ਫੋਰਮ
ਹਾਂ ਜੀ, ਤਿੰਨ
ਬਣ ਗਏ।
ਪੰਜਾਬ 'ਚ ਨੇ।
ਤਿੰਨ ਤਰ੍ਹਾਂ ਦੇ ਬਣ ਗਏ। ਹਾਂਜੀ।
ਸੰਯੁਕਤ ਮੋਰਚੇ ਜਾ ਕੇ ਜਿਨ੍ਹਾਂ ਦੇ ਵਿੱਚ ਸਾਡੇ ਅਸੀਂ ਆਪਾਂ ਕਹਿੰਦੇ ਕਾਮਰੇਡ ਹੋ ਗਏ ਨਾ, ਹੋਰ ਉਹ ਸਾਰੇ ਵਿੱਚ ਆ ਗਏ, ਸਾਡੇ ਰਾਜੇਵਾਲ ਜੀ ਹੋ ਗਏ, ਰਾਜ ਇਹ ਕਾਫੀ ਜਥੇਬੰਦੀਆਂ ਜਿਹੜੀਆਂ ਉਹ ਉੱਧਰ ਹੋ ਗਈਆਂ।
ਹੂੰ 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 ਹਾਂਜੀ ਹਾਂਜੀ।
ਜਿਹੜੇ ਸਾਡੇ ਵਾਲੇ ਫਾਰਮ ਤੇ ਉਹ ਉਹ ਵੀ ਉਹਨਾਂ ਦੇ ਨਾਲ ਹੀ ਨੇ ਤਕਰੀਬਨ, ਉਹਦੇ ਪੈਰ 'ਜੇ ਪੈਰ ਰੱਖਣੇ।
ਚੜੂਨੀ ਕੀ ਚ ਗਏ? ਚੜੂਨੀ ਬੜਾ ਨਾਮ ਸੁਣਿਆ ਉਹਨਾਂ ਦਾ। ਅੱਛਾ ਜੀ, ਜਿਹੜੇ ਪਿਛਲੀ ਵਾਰ ਲੀਡਰ ਸਾਰੇ ਉਹਨਾਂ ਇੱਕ ਬਣਾ ਲਈ।
ਇੱਕ ਮਿੰਟ ਮੈਂ ਤੁਹਾਨੂੰ ਦੱਸ, ਉਹ ਸਾਰਾ ਉੱਧਰ ਹੀ ਸਿਸਟਮ ਚੱਲ ਰਿਹਾ।
ਹਾਂਜੀ
ਹਾਂਜੀ,
ਚੜੂਨੀ ਸਾਹਿਬ ਦਾ ਵੀ ਬਿਆਨ ਆਇਆ ਸੀਗਾ ਬਈ ਬਈ ਮੈਨੂੰ ਸੁਨੇਹਾ ਨਹੀਂ ਆਇਆ ਜੀ, ਮੈਨੂੰ ਏਦਾਂ ਦਾ
ਵੀ ਮੈਂ ਇਹਨਾਂ ਨਾਲ ਜਾਂਦਾ ਨਹੀਂ। ਹਾਂ ਜੀ, ਹੁਣ ਵੀ ਆਇਆ ਸੀਗਾ, ਸੁਨੇਹਾ ਨਹੀਂ ਆਇਆ। ਸੁਨੇਹਾ ਕਿਹੜਾ ਵਿਆਹ ਰੱਖਿਆ ਹੋਇਆ ਜੀ ਵੀ ਜਿਹੜਾ ਸੁਨੇਹਾ ਦੇਣਾ ਸੀ।
ਇਹ ਵੀ ਹੋਇਆ। ਜਦੋਂ ਫਿਰ ਲੋਕ ਨਿਕਲ ਗਏ, ਲੋਕ ਸੜਕਾਂ ਤੇ ਆ ਗਏ, ਤਾਂ ਸਾਰਿਆਂ ਨੂੰ ਮਜਬੂਰਨ ਆਉਣਾ ਪੈ ਗਿਆ,
ਆਉਣਾ ਪੈਣਾ, ਹੁਣ ਆਉਣਾ ਪਊ ਹੀ ਸਭ ਨੂੰ।
ਆਏ ਨਹੀਂ ਹੁਣ ਆਉਣਗੇ।
ਆਉਣਾ ਪੈ ਗਿਆ। ਆ ਵੀ ਗਏ ਲੋਕੀ ਕਾਫੀ ਆ ਗਏ, ਉਹ ਵੀ ਵਿੱਚੋਂ ਲੱਗ ਗਏ ਨਾ ਹੁਣ ਬਿਆਨ ਦੇਣ ਵੀ ਅਸੀਂ ਟੋਲ ਫ੍ਰੀ ਕਰਦੇ, ਅਸੀਂ ਕੁਛ ਇੱਥੇ ਹੋ ਵੀ ਰਿਹਾ ਹੈਗਾ ਹਨਾ, ਵੀ ਹਰ ਇੱਕ ਆਪਣੇ ਤਰੀਕੇ ਨਾਲ ਲੱਗ ਗਿਆ ਕਰਨਾ।
ਹਾਂ ਹਾਂ ਹਾਂਜੀ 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 ਹਾਂਜੀ। ਉਹ ਆਪ ਸਿੱਧਾ ਨਹੀਂ ਆ ਸਕਦੇ ਹੁਣ, ਸ਼ਰਮ ਮੰਨਦੇ ਨੇ ਸਿੱਧਾ ਆਉਣ ਤੋਂ।
ਹਾਂ ਹਾਂ ਹਾਂ, ਸਿੱਧਾ ਸਰ, ਹਾਂ ਹਾਂ ਬਿਲਕੁਲ ਸਹੀ।
ਮੈਨੂੰ ਜੋ ਮੈਨੂੰ ਫੀਲ ਹੁੰਦਾ, ਸਿੱਧਾ ਆਉਣ ਤੋਂ ਸ਼ਰਮ ਮੰਨਦੇ ਨੇ ਵੀ ਜਾਈਏ ਕਿਹੜੇ ਮੂੰਹ ਨਾਲ, ਜਾਤਾ ਤੁਰੇ ਨਹੀਂ ਅਸੀਂ। ਉਹਨਾਂ ਨੂੰ ਇਹ ਸੀ ਵੀ ਨਾ ਪਿੱਛੇ ਕਿਸੇ ਨੇ ਜਾਣਾ ਨਹੀਂ, ਪਰ ਪੰਜਾਬੀ ਕੌਮ ਪਹੁੰਚਦੀ ਹੈ ਜਿੱਥੇ ਆਪਣੀ ਲਈ ਆਪਣੀ ਕੌਮ ਦੀ ਗੱਲ ਹੋਊਗੀ, ਆਪਣੀ ਰੋਟੀ ਦੀ ਗੱਲ ਹੋਊ।
ਜਿੱਥੇ ਆਪਣੀ ਕੌਮ ਨਹੀਂ ਜੀ, ਜਿੱਥੇ ਕਿਤੇ ਜ਼ਬਰ ਦੀ ਗੱਲ ਹੋਊਗੀ,
ਬਿਲਕੁਲ, ਹਾਂਜੀ,
ਹਾਂ, ਜਿੱਥੇ ਕਿਤੇ ਧੱਕਾ ਹੋਊਗਾ ਉੱਥੇ ਪਹੁੰਚਾਂਗੇ ਪਹੁੰਚਾਂਗੇ।
ਤੁਹਾਡੇ 'ਚ ਖੂਨ, ਹਾਂ ਤੁਹਾਡੇ 'ਚ ਖੂਨ ਇਹੋ ਜਿਹਾ, ਤੁਸੀਂ ਜਾਣਾ ਹੀ ਜਾਣਾ,
ਬਿਲਕੁਲ ਜੀ।
ਹਾਂਜੀ
ਉਹੀ ਖੂਨ ਤੁਹਾਡੇ 'ਚ ਉਹੀ ਸਾਡੇ 'ਚ।
ਦੇਖੋ ਜੀ, ਕਿਸੇ ਦੇ ਕਹਿਣ ਤੇ ਨਹੀਂ ਤੁਰਨਾ ਚਾਹੀਦਾ।
ਹਾਂਜੀ ਹਾਂਜੀ।
ਮੈਂ ਖੁਦ ਆਇਆ, ਸਵੇਰ ਦਾ ਆਇਆ ਉਰੇ।
ਹਾਂਜੀ ਹਾਂਜੀ
ਮੈਂ ਤੁਹਾਨੂੰ ਦੱਸ ਦਿੰਦਾ ਕਿਹੜੀ ਕੰਡੀਸ਼ਨ ਤੋਂ ਨਿਕਲ ਕੇ ਇੱਥੇ ਟਾਈਮ ਕੱਢ ਕੇ ਆਇਆ।
ਹਾਂ।
ਮੈਂ ਸਵੇਰ ਦਾ ਦੇਖ ਹੀ ਰਿਹਾ, ਵਾਚ ਕਰ ਰਿਹਾ ਵੀ ਕੀ ਇੱਥੇ ਚੱਲ ਰਿਹਾ, ਕੀ ਸੱਚ ਹੈ, ਕੀ ਝੂਠ ਹੈ। ਮੈਨੂੰ ਕਾਫੀ ਫੀਲ ਹੋਇਆ, ਜਿਹੜੇ ਪਿੱਛੇ ਵੀ ਲੋਕ ਬੈਠੇ ਨੇ, ਹੱਕਾਂ ਲਈ ਬੈਠੇ ਨੇ, ਬਾਕੀ ਬੈਠੇ ਉਹਨਾਂ ਦਾ ਹਾਲ ਦੇਖਣ।
ਹੂੰ।
ਮੇਰੇ ਕੋਲ ਵੀਡੀਓ ਮੋਬਾਈਲ ਦੇ ਵਿੱਚ ਵੀਰ ਉਹਨਾਂ ਨੂੰ ਪੱਕਾ ਦੇ ਕੇ ਜਾਊਂਗਾ ਮੈਂ, ਨੈਟ ਤੇ ਚਾੜਨਗੇ।
ਮੈਂ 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 ਤੁਹਾਨੂੰ ਦੱਸਦਾ, ਜਦੋਂ ਫਿਰ ਇਹ ਹੋ ਗਿਆ ਸਿਸਟਮ ਹੈ ਨਾ, ਮੋਰਚਾ ਬਣ ਗਿਆ।
ਪਰ ਇਹ ਹੁਣ ਮੈਂ ਇੱਕ ਗੱਲ, ਹਾਂਜੀ ਹਾਂਜੀ ਹਾਂਜੀ
ਇੱਕ ਮਿੰਟ ਪਹਿਲਾਂ ਮੇਰੀ ਗੱਲ, ਮੋਰਚਾ ਬਣ ਗਿਆ ਵੀ ਅੰਦੋਲਨ ਸ਼ੁਰੂ ਕਰਨਾ।
ਹਾਂਜੀ।
ਦਸ ਤਰੀਕ ਤੋਂ ਇੱਧਰ ਸਰਕਾਰ ਕੰਧਾਂ ਲੱਗੀ ਕਰਨ, ਪੂਰਾ ਜ਼ੋਰ ਲਾਇਆ ਉਹਨਾਂ ਨੇ ਕਰਤੀਆਂ।
ਹੂੰ, ਹਾਂਜੀ ਹਾਂਜੀ ਹਾਂਜੀ, ਕਿਉਂਕਿ ਤੇਰਾਂ ਤਰੀਕ ਨੂੰ ਅਨਾਉਂਸ ਕਰਤਾ ਸੀਗਾ।
ਹਾਂ, ਤੇਰਾਂ ਤਰੀਕ ਨੂੰ ਅਸੀਂ ਉਰੇ ਕੂਚ ਕਰਿਆ, ਅਸੀਂ ਆਏ ਮੂਹਰੇ ਸਾਰੇ ਇਕੱਠੇ ਸੀਗੇ।
ਹੂੰ ਹਾਂਜੀ
ਉਦਣ ਜਿਹੜੀ ਵੱਖਰੀ ਚੀਜ਼ ਸੀਗੀ ਦੋ ਹਜ਼ਾਰ ਵੀਹ ਵਾਲੇ ਅੰਦੋਲਨ ਤੋਂ,
ਹਾਂਜੀ। ਠੀਕ ਹੈ ਜੀ।
ਜਿੰਨੇ ਲੀਡਰਸ਼ਿਪ ਸੀਗੀ ਕਿਸਾਨ ਮਜ਼ਦੂਰ ਮੋਰਚੇ ਦੀ, ਗੈਰ ਰਾਜਨੀਤਿਕ ਦੀ, ਸਾਰੇ ਵੀਰੇ ਅੱਗੇ ਸੀਗੇ।
ਹਾਂਜੀ। ਹਾਂਜੀ, ਹਾਂਜੀ
ਅੱਜ ਵੀ ਵੀਡੀਓ ਕੱਢ ਲਿਓ, ਨੌਜਵਾਨਾਂ ਨੂੰ ਪਿੱਛੇ ਰੱਖਿਆ ਸੀਗਾ ਅਸੀਂ ਜਦੋਂ।
ਹਾਂਜੀ। ਹਾਂ, ਇਹ ਬਿਲਕੁਲ ਰਾਈਟ ਰਾਈਟ ਰਾਈਟ। ਮੈਂ ਮੈਂ ਉਹ ਜਿਹੜੀ ਗੱਡੀ ਖੜੀ ਆ ਨਾ, ਜਿਹਦੇ ਵਿੱਚ ਤਾਂ ਸਟੇਜ ਲੱਗੀ ਆ, ਸਭ ਤੋਂ ਮੂਹਰੇ ਹੁੰਦੀ ਐ ਨਹੀਂ ਸੀਗਾ ਵੀ ਪਿਛਲੇ ਪਿਛਲੇ ਮੋਰਚੇ ਮੈਂ ਤਿੰਨ ਕਿਲੋਮੀਟਰ ਪਿੱਛੇ ਨੇ ਲੀਡਰ।
ਬਿਲਕੁਲ। ਹਾਂ, ਉਹ ਵੀ ਹਾਂ, ਅਸੀਂ ਅਸੀਂ ਖੁਦ ਸੀਗਾ ਵੀਡੀਓ, ਵੀਡੀਓ ਦੇ ਵਿੱਚ ਦੇਖ ਲਓ, ਇੱਕ ਉਹ ਖੜੀ ਹੈ, ਇੱਕ ਆ ਸਾਹਮਣੇ ਖੜੀ ਹੈ।
ਹਾਂਜੀ, ਹਾਂ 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 ਹਾਂਜੀ, ਹਾਂ, ਹੈਗੇ ਨੇ ਹੈਗੇ ਨੇ, ਵੀਡੀਓ ਦੇਖੇ ਨੇ, ਦੇਖੇ ਨੇ।
ਇਹ ਗੱਡੀ 'ਚ ਮੈਂ ਸੀਗਾ, ਲਾਈਵ ਦੇਖ ਲਓਗੇ ਵੀਡੀਓ। ਹਾਂ ਹਾਂ, ਉਹਦੇ 'ਚ ਅਸੀਂ ਸਾਰੇ ਬੰਦੇ ਮੂਹਰੇ ਹੋ ਗਏ।
ਆ ਗੱਡੀ ਆ ਮੈਕਸ।
ਹਾਂਜੀ,
ਹਾਂ ਹਾਂ, ਇਹ ਜਿਹੜੀ ਈਸੀਯੂ ਹੈ,
ਇਸੂਜੂ।
ਅੱਛਾ,
ਹਾਂਜੀ, ਇਸੂਜੂ।
ਇਸ ਜੋ ਇਹ ਗੱਡੀ ਉੱਥੇ ਸੀਗੀ ਸਾਡੀ, ਤੇ ਅਸੀਂ ਸਾਰੇ ਅਸੀਂ ਪਾਣੀ ਹੋਰ ਸਾਰਾ ਕੁਝ ਕਰਿਆ, ਲੜਾਈ ਲੜੀ,
ਹਾਂਜੀ ਹਾਂਜੀ, ਡੀ ਮੈਕਸ।
ਹਾਂਜੀ,
ਆ ਮੁੰਡਿਆਂ ਨਹੀਂ ਕਰਿਆ ਜੀ, ਅਸੀਂ ਉਹ ਤਾਂ ਮੈਂ ਨਾਲ ਸਹਿਮਤ ਹਾਂ।
ਚਾ ਚਾਰ ਮੋਰਚੇ ਟੁੱਟੇ। ਅਸੀਂ ਵੀ ਮੁੰਡੇ ਹੀ ਆ, ਚਲੋ ਇਹ ਤਾਂ ਹੁਣ ਇਹ ਵੀ ਜਥੇਬੰਦੀ ਮੈਂ ਕਹਿੰਦਾ ਵੱਖਰੀ ਹੈ, ਵੀ ਕਹਿਣ ਦਾ ਮਤਲਬ ਹੈ ਵੀ ਗੱਲ ਕਰਨ ਦਾ ਜਾਂ ਚੇਂਜ ਕਰਨਾ ਪੈਂਦਾ।
ਨਾ ਜਥੇਬੰਦੀ ਕਰਕੇ ਸਿਆਣੇ ਬੰਦੇ ਲੱਗਦੇ ਹੋਏ। ਹਾਂਜੀ ਹਾਂਜੀ। ਹੁਣ ਤੁਸੀਂ ਵੀ ਸਭ ਤੋਂ ਦਸ ਪੰਦਰਾਂ ਸਾਲ ਵੱਡੇ ਹੋ ਜੀ, ਬਸ ਉਹ ਗੱਲ ਵੱਡਾ ਕਰ ਲਈ।
ਉਹੀ ਹੈ ਵੀ ਕਹਿਣ ਦਾ ਇਹ ਹੈ ਵੀ ਗੱਲ ਕਰਨ ਦਾ ਫਰਕ ਪੈਣਾ
ਹਾਂਜੀ,
ਉਮਰ ਬੁੜਾ ਨਹੀਂ ਹੈਗਾ।
<laughs> ਵੀ ਉਹ ਚੀਜ਼ ਹੈ ਵੀ ਉਹਦੇ 'ਚ ਕਰਕੇ ਵੀਰੇ ਇੱਥੇ ਤੱਕ ਆਏ ਆ।
ਸਹੀ ਗੱਲ ਆ ਬਾਪੂ ਜੀ।
ਪਰ ਹੁਣ ਵੀ ਗੱਲ ਇਹ ਆ ਸਾਨੂੰ ਵੀ ਅਸੀਂ ਮੋਰਚਾ ਫਤਿਹ ਕਰਨਾ ਹੈ, ਜਿਹੜੀ ਗੱਲ ਹੁੰਦੀ ਰਹੀ ਹੈ।
ਮੈਂ ਤੁਹਾਨੂੰ ਦੱਸ ਰਿਹਾ।
ਤੇ ਜੀ ਹੁਣ ਦਿੱਲੀ ਜਾਣ ਦਾ ਕੂਚ ਬਾਰੇ ਪੁੱਛਣਾ ਮੈਂ ਲਾਸਟ ਸਵਾਲ, ਮਤਲਬ ਵੀ ਦਿੱਲੀ ਕੂਚ ਕਦ ਕਰਾਂਗੇ ਆਪਾਂ?
ਹਾਂਜੀ ਹਾਂਜੀ, ਮੈਂ ਉਹੀ ਕਰ ਰਿਹਾ ਵੀਰੇ, ਉਹ ਗੱਲ ਤੇ ਆ ਗਿਆ। ਚਾਰ ਮੀਟਿੰਗਾਂ ਹੋ ਚੁੱਕੀਆਂ ਨੇ।
ਹਾਂਜੀ, ਮੀਟਿੰਗਾਂ ਦਾ ਤਾਂ ਕੋਈ ਸਿੱਟਾ ਨਿਕਲ ਨਹੀਂ ਰਿਹਾ ਜੀ।
ਕੱਲ ਕੱਲ ਵਾਲੀ ਮੀਟਿੰਗ 'ਚ ਵੀ ਕੋਈ ਸਾਨੂੰ ਸਿੱਟਾ ਨਹੀਂ ਲੱਗ ਰਿਹਾ ਨਿਕਲਦਾ, ਕਿਉਂਕਿ ਉਹ ਕਹਿੰਦੇ ਵੀ ਅਸੀਂ ਤਿੰਨ ਫਸਲਾਂ ਤੇ ਹੋਰਾਂ ਤੇ ਜੀ ਐਮਐਸਪੀ ਦੇ ਦਿੰਦੇ ਆ।
ਹੂੰ,
ਐਮਐਸਪੀ ਦੇ ਤੋਂ ਬਾਅਦ ਜੀ ਅਸੀਂ ਦੋ ਏਜੰਸੀਆਂ ਨੂੰ ਕਹਿ ਰਹੇ ਨੇ ਉਹ ਖਰੀਦ ਕਰਾ ਦਾਂਗੇ ਪ੍ਰਾਈਵੇਟ ਨੂੰ, ਵੀ ਉਹ ਇੱਕ ਤੁਹਾਨੂੰ ਰੋਲਣਾ ਚਾਹੁੰਦੇ ਯਾਰ ਵੀ ਮਾਰਕੀਟ 'ਚ ਨਾ ਤੁਸੀਂ ਉੱਧਰ
ਠੀਕ ਹੈ ਜੀ,
ਗੰਨੇ ਨੂੰ ਗੰਨੇ ਨੂੰ ਐਡ ਨਹੀਂ ਕਰ ਰਹੇ ਹਲੇ ਵੀ।
ਜੋਗੇ ਨਾ ਉੱਧਰ। ਨਹੀਂ ਨਹੀਂ ਕਰਨਾ ਮੱਕੀ, ਕਪਾਹ ਤੇ ਦਾਲਾਂ, ਵੀ ਤੁਹਾਨੂੰ ਰੋਲ ਦੇਣਾ ਯਾਰ ਵੀ ਉੱਧਰ ਜੋਗੇ ਉੱਧਰ ਜੋਗਾ ਨਹੀਂ ਛੱਡਣਾ ਚਾਹ ਰਹੀ ਸਰਕਾਰ, ਵੀ ਨਾ ਅਸੀਂ ਮਰਿਆ ਚ ਨਾ ਜਿਉਂਦਿਆਂ ਚ ਕਰ ਦੇਣਾ ਉਹਨਾਂ ਨੇ।
ਠੀਕ ਹੈ ਜੀ। ਹਾਂਜੀ, ਛੱਡਣਾ ਜਿਉਂਦੇ, ਹਾਂ, ਠੀਕ ਹੈ ਜੀ।
ਪ੍ਰਾਈਵੇਟ ਖਰੀਦਦਾਰ ਨੇ ਆਣਾ ਨਹੀਂ, ਸਰਕਾਰੀ ਨੇ ਖਰੀਦਣੀ ਨਹੀਂ,
ਹਾਂਜੀ,
ਹੂੰ
ਇਹ ਤਾਂ ਇਹ ਹੈ ਨਾ।
ਹੂੰ, ਬਿਲਕੁਲ ਰਾਈਟ ਜੀ, ਬਿਲਕੁਲ ਰਾਈਟ।
ਉਹਦੇ 'ਚ ਕੀ ਹੋ ਜਾਊਗਾ, ਅਸੀਂ ਮਰ ਜਾਵਾਂਗੇ। ਉਹਦੇ 'ਚ ਜਿਹੜਾ ਪੋਰਟਲ ਟੈਪ ਕਹਿ ਰਹੇ ਨੇ, ਕਣਕ ਜੀਰੀ ਹੁਣ ਸਾਡੀ ਪ੍ਰੋਪਰ ਵਿਕਦੀ ਹੈ।
ਹਾਂਜੀ ਹਾਂਜੀ,
ਹੂੰ
ਜੇ ਤੂੰ ਚਾਰ ਕਿੱਲੇ ਵੀਰੇ ਤੇਰੇ ਕੋਲ ਹੈਗੇ ਨੇ, ਦੋ ਕਿੱਲੇ ਕਣਕ ਕਰ ਲਈ, ਦੋ ਦਾਲ ਕਰ ਲਈ, ਉਹ ਵੀ ਸਾਲੀ ਤੇਰੀ ਵਿਕਣੀ ਹੈ, ਉਹ 'ਚ ਵੀ ਉਲਝਣਬਾਜੀ ਪੈ ਜਾਣੀ ਹੈ
ਹਾਂ,
ਹੂੰ
ਉੱਤੇ ਮਾਰ।
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ
ਉਹਦੇ ਕਰਕੇ ਅਸੀਂ ਸ਼ਾਮੀ ਅੱਜ ਪ੍ਰੈਸ ਕਾਨਫਰੰਸ ਕਰਾਂ, ਸਾਰੀ ਜਥੇਬੰਦੀਆਂ ਦੀ ਸਲਾਹ ਹੋ ਗਈ ਵੀ ਤਕਰੀਬਨ ਬਿਆਨ ਵੀ ਦਿੱਤਾ, ਨਿਊਜ਼ ਅਠਾਰਾਂ ਤੇ ਚੱਲਿਆ ਵੀ ਹੈ।
ਹਾਂਜੀ ਹਾਂਜੀ ਹਾਂਜੀ
ਇੱਕੀ ਤਰੀਕ ਨੂੰ ਸਵੇਰੇ ਅਰਦਾਸ ਕਰਕੇ ਉਰੇ ਤੋਂ ਕੂਚ ਕਰਾਂਗੇ। ਤੁਹਾਡੇ ਚੈਨਲ ਰਾਹੀਂ ਵੀ ਕਹਿ ਰਿਹਾ, ਸਾਰੇ ਵੱਧ ਤੋਂ ਵੱਧ ਵੀਰ ਪਹੁੰਚੋ।
ਹਾਂਜੀ ਹਾਂਜੀ
ਉਹਦੇ 'ਚ ਵੀ ਇਹ ਹੋਊਗਾ ਵੀਰੇ, ਜਿੰਨੇ ਲੀਡਰ ਨੇ ਠੀਕ ਹੈ
ਹਾਂਜੀ, ਮੂਹਰੇ ਹੋਣਗੇ।
ਉਹ ਮੂਹਰੇ ਹੋਣੇ ਬਿਲਕੁਲ ਹੁਣ ਬਿਲਕੁਲ।
ਮੂਹਰੇ ਹੋਵਾਂਗੇ, ਤੁਸੀਂ ਖੁਦ ਆ ਕੇ ਦੇਖ ਲਿਓ ਹੋਵੋਗੇ, ਤੁਸੀਂ ਉਲਾਂਭਾ ਨਹੀਂ ਦੋਗੇ, ਮੈਂ ਕਹਿੰਦਾ ਉਲਾਂਭਾ ਨਹੀਂ ਦੋਗੇ ਵੀਰੇ ਵੀ ਤੁਸੀਂ ਪਿੱਛੇ ਰਹੇ ਹੋ ਕਹਿ ਕੇ ਕੁਝ ਹੋਰ।
ਹਾਂਜੀ, ਅਸੀਂ ਇੱਥੇ ਹੀ ਹੋਵਾਂਗੇ ਜੀ, ਅਸੀਂ ਇੱਥੇ ਹੀ ਹੋਵਾਂਗੇ।
ਮੈਂ ਬਿਆਨ ਰਹੇ ਤੇ ਰਾਹੀਂ ਕਹਿ ਰਿਹਾ, ਅੱਗੇ ਮਰੀਏ ਬਚੀਏ ਉਹ ਮਾਲਕ ਦੇ ਹੱਥ ਹੈ।
ਹਾਂਜੀ ਹਾਂਜੀ
ਉਰੇ ਮਰਾਂਗੇ ਸ਼ਹੀਦ ਕਹਾਵਾਂਗੇ, ਪਿੱਛੇ ਜਾ ਕੇ ਮਰ ਕੇ ਤਾਂ ਅਗਲਾ ਸਾਲਾ ਦੌੜ ਕੇ ਆ ਕੇ ਮਰ ਗਿਆ।
ਹਾਂਜੀ, ਤਾਂ ਦੌੜ ਕੇ ਆ ਗਿਆ, ਭੱਜ ਕੇ ਆ ਗਿਆ, ਸਹੀ ਗੱਲ ਹੈ, ਸਹੀ ਗੱਲ ਹੈ।
ਸਿੱਧੀ ਗੱਲ ਹੈ ਵੀ ਸ਼ਹੀਦ ਕਹਾਣਾ ਜ਼ਿਆਦਾ ਵਧੀਆ, ਕਿਉਂਕਿ ਸ਼ਹੀਦੀਆਂ ਆਪਣੇ ਨੇ।
ਹਾਂਜੀ, ਮਰਦਾ ਹਰੇਕ ਆ, ਸ਼ਹੀਦ ਕੋਈ ਕੋਈ ਹੁੰਦਾ ਹੈ।
ਹਾਂ ਹਾਂ ਸ਼ਹੀਦ ਕੋਈ ਕੋਈ ਹੁੰਦਾ। ਇਹ ਚੀਜ਼ ਹੈ ਵੀ ਜਿਹੜੀ ਲੜਾਈ ਹੈ ਇਹਨੂੰ ਸਿਰੇ ਲੈ ਕੇ ਜਾਵਾਂਗੇ, ਅੱਗੇ ਉਹ ਅਕਾਲ ਪੁਰਖ ਦੇ ਹੱਥ ਹੈ, ਜਿਹੜੀ ਲੜਾਈ ਸਿਰੇ ਜਾਣੀ ਵੀ ਹੈ।
ਹਾਂਜੀ ਹਾਂਜੀ ਹਾਂਜੀ, ਕੋਈ ਹਾਂਜੀ ਹਾਂਜੀ ਹਾਂਜੀ,
ਜਿੱਦਣ ਉਦਣ ਡਰੋਨ ਸਿੱਟਿਆ ਹੈਗਾ, ਪੰਜ ਲੱਖ ਦਾ ਡਰੋਨ ਪੰਜ ਰੁਪਏ ਦੇ ਪਤੰਗ ਨੇ ਸਿੱਟ ਲਿਆ।
ਪਤੰਗ ਲਾ ਲਿਆ। ਹਾਂਜੀ
ਮੈਂ ਉੱਥੇ ਗੱਡੀ 'ਚ ਬਕਾਇਦਾ ਅਨਾਉਂਸਮੈਂਟ ਕਰ ਰਿਹਾ ਸੀਗਾ, ਜੇ ਕੋਈ ਆਵਾਜ਼ ਸੁਣ ਲਿਓ ਜਦੋਂ ਆ ਰਹੀ ਆ, ਵੀ ਸਿੱਟ ਲਿਆ ਹੋਵੇ, ਫੜ ਲਿਆ,
ਹਾਂਜੀ, ਹਾਂ ਹਾਂ ਹਾਂ,
ਹਾਂ, ਸੁਣੇ ਸੁਣੇ ਸੁਣ ਰਹੇ।
ਆਵਾਜ਼ ਮਿਲਾ ਲਿਓ, ਆਪ ਪਤਾ ਲੱਗ ਜੂਗਾ
ਹਾਂਜੀ
ਠੀਕ ਹੈ ਜੀ।
ਵੀ ਆ ਗਿਆ ਹੋਵੇ, ਦੱਬ ਲਿਆ। ਕਾਫੀ ਕੁਛ ਉੱਥੇ ਕਿਉਂ ਇੰਨਾ ਉਹ ਸੀਗਾ ਵੀ ਯਾਰ
ਹਾਂ ਜੀ, ਹਾਂ, ਜਨੂੰਨ।
ਹਾਂ,
ਹੈ ਨਾ, ਜਨੂਨ ਸੀਗਾ ਵੀ ਉਹਦੇ 'ਚ ਕੀ ਹੈ, ਜਦੋਂ ਗੁਰੂ ਸਾਹਿਬ ਇੰਨਾ ਆਪਾਂ ਨੂੰ ਬਲ ਦੇ ਕੇ ਤੁਹਾਡੇ ਵਰਗੇ ਵੀਰਾਂ ਨਾਲ ਬਰਾਬਰ ਖੜੇ ਹੋ, ਪੰਜ ਰੁਪਏ ਦੇ ਪਤੰਗ ਨਾਲ ਡਰੋਨ ਕਰਾ ਸਕਦਾ, ਕਿਰਪਾ ਉਸੇ ਦੀ ਹੋਣੀ ਹੈ।
ਤੁਹਾਨੂੰ ਮੈਂ ਨੌਜਵਾਨਾਂ ਦੀ ਸੋਚ ਦੱਸਾਂ ਜੀ ਕੀ ਆ?
ਹਾਂਜੀ।
ਅਸੀਂ ਚਲੋ ਤੁਹਾਡੇ ਕੋਲ ਘੱਟ ਆਉਂਦੇ ਨੇ, ਤੁਸੀਂ ਆਪਣੇ ਲੀਡਰ ਆ ਗਏ ਜੀ ਤਾਂ ਕਰਕੇ।
ਨਹੀਂ ਨਹੀਂ, ਮੈਂ ਸਾਰਿਆਂ ਦੇ ਵਿਚਰਦਾ
ਆਪਾਂ ਵਿਚਰਦੇ ਸਾਰੇ ਨੇ, ਤੁਹਾਡੇ ਕੋਲੇ ਫਿਰ ਵੀ ਗੱਲ ਸਿਆਣੀ ਕਰਕੇ ਉਹ ਕਹਿੰਦੇ ਨੇ ਵੀ ਕੱਲ ਅਸੀਂ ਪਰਸੋਂ ਆਏ ਸੀ, ਅਸੀਂ ਆਉਂਦੇ ਆ ਇੱਕ ਦਿਨ ਛੱਡ ਕੇ ਜੀ ਪਿੰਡੋਂ, ਰੋਜ਼ ਆਈਦਾ ਰੋਜ਼ ਆਈਦਾ।
ਆ ਚਲੋ ਫਰਕ। ਠੀਕ ਹੈ।
ਹੁਣ ਜਿਵੇਂ ਤੁਸੀਂ ਕਹਿਤਾ ਵੀ ਇੱਕੀ ਤਰੀਕ ਨੂੰ, ਇੱਕੀ ਤਰੀਕ ਨੂੰ ਫਿਰ ਪਹੁੰਚਾਂਗੇ ਸਵੇਰੇ। ਅੱਜ ਅਸੀਂ ਸਵੇਰੇ ਛੇ ਵਜੇ ਤੁਰੇ ਸੀ, ਕਿਉਂਕਿ ਸਾਨੂੰ ਇਹ ਸੀ ਵੀ ਸੋਮਵਾਰ ਨੂੰ ਆਪਣਾ ਕੰਮ ਪੱਟਾਂਗੇ ਧਰਨਾ।
ਆਪਣਾ ਕੋਈ ਇਹ ਨਹੀਂ ਟਾਰਗੇਟ।
ਸਰਕਾਰ ਮੈਨੂੰ ਇਹ ਲਾਈਨ ਲੱਗਦੀ ਹੈ ਵੀ ਜਿਵੇਂ ਬੇਵਕੂਫ ਆਪਾਂ ਨੂੰ ਤਾਂ ਬਣਾ ਰਹੀ ਹੈ, ਮੀਟਿੰਗਾਂ ਦੇ ਮੀਟਿੰਗਾਂ ਤਾਂ ਕਰ ਰਹੀ ਹੈ ਵੀ ਅੱਗੇ ਚੋਣ ਜਾਬਤਾ ਆਜੂ, ਕਿਉਂਕਿ ਸਰਕਾਰ ਨੇ ਚੋਣ ਜਾਬਤਾ ਲਾਤਾ ਜੀ, ਸਰਕਾਰ ਰਹੀ ਨਹੀਂ। ਆਪਾਂ ਧਰਨਾ ਕਿਹਦੇ ਵਿਰੁੱਧ ਲਾਵਾਂਗੇ? ਮੈਨੂੰ ਇਹ ਲੱਗਦਾ ਜੋ
ਮੈਂ ਤੁਹਾਨੂੰ ਦੱਸਦਾ, ਚੋਣ ਜਾਬਤਾ ਲੱਗ ਗਿਆ, ਮੈਂ ਮੰਨ ਗਿਆ ਤੁਹਾਡੀ ਗੱਲ।
ਹਾਂਜੀ।
ਇਹਨਾਂ ਲੀਡਰਾਂ ਨੇ ਜਿਨ੍ਹਾਂ ਨੇ ਸਾਨੂੰ ਮਾਰਿਆ, ਠੱਗੀਆਂ ਮਾਰੀਆਂ ਨੇ, ਪਿੰਡਾਂ ਦੇ ਕੋਲੇ ਜਾਣਗੇ, ਪਿੰਡ ਵਾਲਿਆਂ ਕੋਲ, ਸ਼ਹਿਰ ਵਾਲਿਆਂ ਕੋਲ ਵੋਟਾਂ ਮੰਗਣਾ।
ਹਾਂ ਜੀ ਹਾਂ।
ਜੇ ਸਾਡਾ ਅੰਦੋਲਨ ਚੱਲਦਾ ਹੋਊਗਾ, ਧਰਨਾ ਚੱਲਦਾ ਹੋਊਗਾ, ਤੁਸੀਂ ਗੁਲਾਮੇ ਤੋਂ ਫੜੋਗੇ ਜਿੱਦਾਂ ਪਹਿਲਾਂ
ਨੰਗੇ ਬੈਠੇ ਨੇ ਖਸਮ, ਉਹਨਾਂ ਨਾਲ ਗੱਲ ਕਰ
ਜਿਹੜੇ ਨੰਗੇ ਕਰ, ਹਾਂ ਵੀ ਨੰਗੇ ਕਰ ਕਰ ਪਹਿਲਾਂ ਦੜਾਏ ਨੇ, ਵੀ ਅੱਜ ਵੀ ਉਹੀ ਨੇ,
ਵੀ ਉਹ ਉਦੋਂ ਵੀ ਗੱਲਾਂ ਕਰਕੇ ਆਓ ਪਹਿਲਾਂ ਜਿਹੜੇ ਉਹ ਬੈਠੇ ਨੇ ਮਿੱਧੇ ਹੋਏ ਨੇ, ਉੱਥੇ ਬਹਿ ਗਏ, ਕਣਕ ਬਿਠਾ ਲਿਆ ਜੀ, ਕਣਕ ਮਿੱਧੇ ਹੋਏ ਨੇ, ਕਣਕ ਮਿੱਧੀ ਆ ਪੁਲ ਦੇ ਕੋਲੇ ਜੀ ਸਾਨੂੰ ਤੇ ਬਿਠਾ ਲਿਆ।
ਪਹਿਲਾਂ ਆ ਨਾਲ
ਕਹਿੰਦੇ ਯਾਰ ਸਵਾਦ ਨਹੀਂ ਆਉਂਦਾ। ਮੈਂ ਕੀ ਗੱਲ ਹੋ ਗਈ? ਕਹਿੰਦੇ ਡਰੋਨ ਡਰੋਨ ਛੱਟੇ, ਬੰਬ ਬੰਬ ਯਾਰ ਕੋਈ ਲਾਈਏ ਚੱਕ ਛੱਕਾ ਚੌਕਾ। ਕਹਿੰਦਾ ਵੀ ਤਾਂ ਸ਼ਾਂਤੀਪੂਰਵਕ ਤਾਂ ਬਹਿ ਕੇ ਵੀ ਸਵਾਦ ਨਹੀਂ ਆਉਂਦਾ, ਬੋਰ ਹੋ ਰਿਹਾ ਕਹਿੰਦੇ।
ਬਿਲਕੁਲ ਉਹ ਹੁੰਦਾ ਸਾਨੂੰ ਕਹਿੰਦੇ ਆਪ, ਸਾਨੂੰ ਖੁਦ ਆਪ ਕਹਿੰਦੇ ਨੇ। ਦੇਖੋ ਪਰ ਇੱਕ ਵੀ ਨੌਜਵਾਨਾਂ ਦੇ ਮੈਂ ਕਹਿੰਦਾ ਬਹੁਤ ਵਧੀਆ ਜਾਬਤਾ ਰੱਖਿਆ ਸਾਡੇ ਕਹਿਣ ਤੇ ਬਹੁਤ ਵਧੀਆ ਚੱਲ ਰਹੇ ਨੇ, ਮੈਂ ਹੁਣ ਬਹੁਤ
ਸੁਣ ਰਹੇ ਨੇ ਤੁਹਾਡੀ ਲੀਡਰਾਂ ਦੀ ਤਾਂ ਸਭ ਤੋਂ ਪਹਿਲਾਂ ਗੱਲ ਨੌਜਵਾਨਾਂ ਦੀ ਇੱਕੇ ਸੋਚ ਆ ਵੀ ਜੋ ਲੀਡਰ ਨੇ ਹੁਕਮ ਕਰਤਾ ਸਾਡੇ ਨੇ ਸੀ ਉਹ ਕਰਾਂਗੇ।
ਉਹ ਵੀ ਕਾਰਨ ਕੀ ਹੈ ਸੁਣਨ ਦਾ, ਉਹਨਾਂ ਨੂੰ ਪਤਾ ਵੀ ਆਪ ਵਿੱਚ ਖੜੇ ਨੇ, ਸਾਰੇ ਨਾਲ ਨੇ, ਜਾਂ ਨਹੀਂ ਵੀ ਜਾ ਕੇ ਚਾਰ ਕਿਲੋਮੀਟਰ ਪਿੱਛੇ ਹੋਟਲਾਂ 'ਚ ਬਹਿ ਕੇ
ਜਾ ਕੇ ਹੋਟਲ ਲੈ ਕੇ ਕਮਰਾ
ਵੀ ਕਮਰੇ 'ਚ ਏਸੀ ਕਮਰੇ 'ਚ ਬੈਠਣਾ, ਉਹ ਚੀਜ਼ ਦਾ ਫਰਕ ਹੈ।
ਸਹੀ ਗੱਲ ਹੈ।
ਬਾਕੀ ਇਹ ਵੀਰ ਉਹਦੇ ਕਰਕੇ ਕਾਫੀ ਜ਼ਿਆਦਾ ਫਰਕ
ਵੀ ਕਮਰਾ ਲੈ ਲਿਆ ਆਪਦਾ ਜਾ ਕੇ ਹੋਟਲ ਦੇ ਵਿੱਚ, ਉੱਥੇ ਬੈਠਾ ਸਾਡਾ ਪ੍ਰਧਾਨ।
ਤੁਹਾਨੂੰ ਮੈਂ ਨੋਟ ਕਰ ਰਿਹਾ, ਮੈਂ ਤੇ ਕਈ ਵਾਰ ਗੇੜੇ ਮਾਰੇ, ਤੁਸੀਂ ਕਈ ਬਿਆਨ ਦਿੱਤੇ ਨੇ ਬਹੁਤ।
ਹਾਂਜੀ ਹਾਂਜੀ।
ਤੁਹਾਡੀ ਮੈਨੂੰ ਗੱਲ ਵਧੀਆ, ਵਿੱਚ ਖੜੇ ਹੋ ਲੋਕਾਂ ਦੇ।
ਹਾਂਜੀ, ਉਹੀ ਵੀ ਉਹੀ ਹਾਂ ਕੋਈ ਗੱਲ ਨਹੀਂ ਛੋਟੇ ਵੀਰ, ਓਕੇ ਬਾਈ, ਓਕੇ ਛੋਟੇ ਵੀਰ, ਓਕੇ।
ਚੀਜ਼ ਦਿਓ ਇਜਾਜ਼ਤ ਸਾਨੂੰ ਨਾ। ਧੰਨਵਾਦ ਜੀ।
ਇਹ ਕੰਮ ਨਾ ਕਰ ਯਾਰ, ਇਹ ਤਾਂ ਤੂੰ ਸਾਲਾ ਸਾਰਾ ਕੁਝ ਲੈ ਗਿਆ ਇਹ। ਚੱਲ।